NCB ਵੱਲੋਂ 540 ਕਰੋੜ ਰੁਪਏ ਦੇ ਵੱਡੇ ਇੱਕ ਡਰੱਗ ਤਸਕਰੀ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਅਪਡੇਟ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਅੰਮ੍ਰਿਤਸਰ ਦੇ ਵਿੱਚ ਦੋ ਹਸਪੀਟਲਸ ਨੂੰ ਜਿਹੜਾ ਹੈ ਸਮਨ ਕੀਤਾ ਜਾ ਰਿਹਾ ਹੈ ਤੇ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਦੋ ਹਸਪੀਟਲਸ ਨੇ ਜਿਨ੍ਹਾਂ ਨੂੰ ਕਿ ਬੁਲਾਇਆ ਗਿਆ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸਣਾ ਚਾਹਾਂਗੇ ਕਿ ਸਿਵਲ ਹਸਪੀਟਲ ਦੇ ਅਰੇ ਸਿਵਲ ਸਰਜਨ ਜਿਹੜੇ ਆਫਿਸ ਨੇ, ਉਹਦੇ ਕੁਝ ਕਰਮਚਾਰੀਆਂ ਨੂੰ ਵੀ ਬੁਲਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਬਹੁਤ ਵੱਡਾ ਨੈਕਸਸ ਜਿਹੜਾ ਹੈ ਉਹ ਇੱਕ ਚੱਲ ਰਿਹਾ ਸੀ, ਜਿਸ ਦੇ ਵਿੱਚ ਕਿ ਇੱਕ ਯੂਟਿਊਬਰ ਅਤੇ ਸਿਵਲ ਸਰਜਨ ਕਾਰਿਆਲੇ ਦਾ ਇੱਕ ਅਧਿਕਾਰੀ ਜਿਹੜਾ ਮੌਜੂਦ ਸੀ, ਜਿਹੜਾ ਕਿ ਇਸ ਨੂੰ ਚਲਾਉਂਦੇ ਸੀ ਔਰ ਇਸ ਦੇ ਵਿੱਚ ਕੁਝ ਹਸਪੀਟਲਸ ਨੂੰ ਜਿਹੜੀ ਹੈ ਸਪਲਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਕੁਝ ਬਿਲਿੰਗਸ ਜਿਹੜੀਆਂ ਨੇ ਉਹ NCB ਦੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕਿ ਉਹਨਾਂ ਹਸਪੀਟਲਸ ਦਾ ਨਾਮ ਸੀ ਤੇ ਉਹਨਾਂ ਹਸਪੀਟਲਸ ਨੂੰ ਹੁਣ ਸਮਨ ਕੀਤਾ ਗਿਆ ਹੈ। ਦੱਸਣਾ ਚਾਹਾਂਗੇ ਕਿ ਇਸ ਬਾਬਤ NCB ਵੱਲੋਂ ਇੱਕ ਬਹੁਤ ਵੱਡੀ ਕਾਰਵਾਈ ਕੀਤੀ ਜਾ ਰਹੀ, ਕਿਉਂਕਿ ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜੋ ਯੂਟਿਊਬਰ ਨੇ ਅਤੇ ਉਹਨਾਂ ਦੇ ਨਾਲ ਕੁਝ ਲੋਕ ਜਿਹੜੇ ਇਸ ਤਰ੍ਹਾਂ ਦੇ ਮਿਲੇ ਹੋਏ ਸੀ, ਜਿਹੜੇ ਕਿ ਲੋਕਾਂ ਨੂੰ ਧਮਕਾ ਕੇ, ਲੋਕਾਂ ਨੂੰ ਡਰਾ ਕੇ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਸਾਡੇ ਕੋਲੋਂ ਦਵਾਈਆਂ ਖਰੀਦੋ ਔਰ ਇਸ ਤਰ੍ਹਾਂ ਦੀ ਕੁਝ ਗੱਲਾਂ ਵੀ ਸਾਹਮਣੇ ਆਈਆਂ ਨੇ। ਤੇ ਇਸ ਬਾਬਤ ਜਿਹੜਾ ਹੈ ਹੁਣ ਜਿਹੜਾ ਹੈ ਸਿਵਲ ਸਰਜਨ ਅਧਿਕਾਰੀਆਂ ਦੇ ਨਾਲ ਨਾਲ ਸਿਵਲ ਸਰਜਨ ਆਫਿਸ ਦੇ ਕਰਮਚਾਰੀਆਂ ਨੂੰ ਸਮਨ ਕੀਤਾ ਗਿਆ ਹੈ। ਉਧਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੇ ਸਮਨ ਕੀਤੇ ਜਾ ਰਹੇ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਬਹੁਤ ਵੱਡਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਤਾਰ ਜਿਹੜੇ ਨੇ ਉਹ ਅੰਮ੍ਰਿਤਸਰ ਤੋਂ ਜੁੜੇ ਸੀ ਔਰ ਅੰਮ੍ਰਿਤਸਰ ਦੇ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਪੂਰੇ ਦੇਸ਼ ਦੇ ਵਿੱਚ ਨਾਜਾਇਜ਼ ਤੌਰ ਤੇ ਜੋ ਨਸ਼ੀਲੀ ਗੋਲੀਆਂ ਨੇ ਉਹਨਾਂ ਨੂੰ ਵੇਚਣ ਦਾ ਕਾਰੋਬਾਰ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਵਿੱਚ NCB ਨੂੰ ਵੱਡੀ ਕਾਮਯਾਬੀ ਮਿਲੀ ਸੀ, ਜਦੋਂ ਇਹਦੇ ਵਿੱਚ ਅੰਮ੍ਰਿਤਸਰ ਦੇ ਕਾਰਪੋਰੇਟ ਹਸਪੀਟਲ ਦੇ ਡਾਕਟਰ ਨੂੰ ਅਤੇ ਇੱਕ ਲਾਈਫ ਕੇਅਰ ਹਸਪੀਟਲ ਦੇ ਡਾਕਟਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਬਾਅਦ ਦੇ ਵਿੱਚ ਜੋ ਪ੍ਰਾਪਰਟੀ ਹੈ ਉਹ ਕਾਰਪੋਰੇਟ ਹਸਪੀਟਲ ਦੀ ਤਕਰੀਬਨ 25 ਕਰੋੜ ਰੁਪਏ ਦੀ ਸੀਜ਼ ਕੀਤੀ ਗਈ ਸੀ ਤੇ ਹੁਣ ਹੋਰ ਦੋ ਨਵੇਂ ਨਾਮ ਸਾਹਮਣੇ ਆਏ ਨੇ। ਦੱਸਣਾ ਚਾਹਾਂਗੇ ਕਿ ਇਹ ਪੂਰਾ ਟ੍ਰੇਡ ਜਿਹੜਾ ਚੱਲ ਰਿਹਾ ਸੀ, ਇਸ ਦੇ ਵਿੱਚ ਬਹੁਤ ਸਾਰੇ ਲੋਕ ਸ਼ਾਮਲ ਨੇ, ਕਿਉਂਕਿ ਸਾਡੀ ਕੁਝ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਦੱਸਿਆ ਹੈ ਕਿ ਇਸ ਪੂਰੇ ਰੈਕਟ ਨੂੰ ਜੜ੍ਹ ਤੋਂ ਖਤਮ ਕਰਨ ਵਾਸਤੇ ਉਹਨਾਂ ਵੱਲੋਂ ਕੰਮ ਕੀਤੇ ਜਾ ਰਹੇ ਨੇ। ਤਾਂ ਇਸ ਤੋਂ ਬਾਅਦ ਜਿਹੜਾ ਹੈ ਹੋਰ ਲੋਕਾਂ ਨੂੰ ਵੀ ਸਮਨ ਕੀਤੇ ਜਾ ਰਹੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਨ੍ਹਾਂ ਲੋਕਾਂ ਨੂੰ ਧਮਕਾ ਕੇ, ਜਿਨ੍ਹਾਂ ਲੋਕਾਂ ਨੂੰ ਡਰਾ ਕੇ, ਉਹਨਾਂ ਦੇ ਉੱਤੇ ਪ੍ਰੈਸ਼ਰ ਬਿਲਡਅਪ ਕਰਕੇ ਉਹਨਾਂ ਕੋਲੋਂ ਨਜਾਇਜ਼ ਕੰਮ ਕਰਾਏ ਜਾ ਰਹੇ ਸੀ ਔਰ ਉਹਨਾਂ ਦੇ ਵੀ ਬਿਆਨ ਦਰਜ ਕੀਤੇ ਜਾ ਸਕਦੇ ਨੇ। ਤਾਂ ਕੁੱਲ ਮਿਲਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਲੋਕ ਜਿਨ੍ਹਾਂ ਨੇ ਕਿ ਨਜਾਇਜ਼ ਤੌਰ ਤੇ ਇਸ ਧੰਦੇ ਨੂੰ ਕੀਤਾ, ਉਹਨਾਂ ਦੇ ਉੱਤੇ ਮੁਸ਼ਕਲਾਂ ਵੱਧ ਸਕਦੀਆਂ ਨੇ। ਤਾਂ ਪਹਿਲੀ ਵਾਰ ਹੈ ਕਿ ਇਸ ਤੋਂ ਇਲਾਵਾ ਜਿਹੜੇ ਦੋ ਹਸਪੀਟਲ ਦਾ ਪਹਿਲੇ ਨਾਮ ਸੀ, ਉਸ ਤੋਂ ਇਲਾਵਾ ਦੋ ਹਸਪੀਟਲਸ ਜਿਹੜੇ ਨੇ ਉਹਨਾਂ ਨੂੰ ਹੋਰ ਸਮਨ ਕੀਤਾ ਗਿਆ ਹੈ, ਉਹਨਾਂ ਨੂੰ ਬੁਲਾਇਆ ਗਿਆ ਹੈ ਔਰ ਉਹਨਾਂ ਕੋਲੋਂ ਪੁੱਛਤਾਛ ਕੀਤੀ ਜਾਏਗੀ ਕਿ ਆਖਿਰਕਾਰ ਉਹਨਾਂ ਦੀ ਕੀ ਸ਼ਮੂਲੀਅਤ ਹੈ, ਕਿਉਂਕਿ ਕੁਝ ਕਾਗਜ਼ ਪੱਤਰ ਉਹਨਾਂ ਦੇ ਵੀ ਨਜ਼ਰ ਆਏ ਨੇ। ਤਾਂ ਵੱਡੀ ਇਹ ਜਿਹੜੀ ਹਲਚਲ ਇਸ ਵੇਲੇ ਜਿਹੜੀ ਹੈ, ਇਸ ਵੇਲੇ ਜੋ ਮੈਡੀਸਿਨ ਮਾਰਕੀਟ ਹੈ ਜਾਂ ਜਿਹੜਾ ਮੈਡੀਸਨ ਦਾ ਕਾਰੋਬਾਰ ਕਰਨ ਵਾਲੇ ਲੋਕ ਨੇ, ਉਹਨਾਂ 'ਚ ਮਚੀ ਹੈ, ਕਿਉਂਕਿ ਇੱਕ ਇੱਕ ਚੀਜ਼ ਦੀ ਤਲਾਸ਼ ਜਿਹੜਾ ਹੈ ਇਸ ਵੇਲੇ ਪੁਲਿਸ ਵੱਲੋਂ, NCB ਵੱਲੋਂ ਕੀਤਾ ਜਾ ਰਿਹਾ ਹੈ ਔਰ ਵੱਡੇ ਮਾਮਲੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਉਣਗੇ। ਤਾਂ ਲਗਾਤਾਰ ਅਗਰ ਕੋਈ ਮਾਮਲਾ ਆਏਗਾ, ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ।